ਅਕਸ਼ੇ ਕੁਮਾਰ ਦੀ ਫਿਲਮ ਆਈ ਸੀ ਦੋ ਹਜ਼ਾਰ ਪੰਦਰਾਂ ਵਿੱਚ ਸਿੰਘ ਇਜ਼ ਬਲਿੰਗ, ਤਾਂ ਉਸ ਫਿਲਮ 'ਚ ਜਿਹੜਾ ਤੁਸੀਂ ਮੇਰੇ ਪਿੱਛੇ ਘੋੜਾ ਦੇਖ ਰਹੇ ਹੋ, ਇਹ ਚੈਂਪੀਅਨ ਘੋੜਾ ਹੈਗਾ। ਇਹ ਘੋੜੇ ਵੱਖ-ਵੱਖ ਫਿਲਮਾਂ 'ਚ, ਗਿੱਪੀ ਗਰੇਵਾਲ ਦੀ ਫਿਲਮ ਹੋਵੇ ਜਾਂ ਹੋਰ ਪੰਜਾਬੀ ਗਾਣੇ ਹੋਣ, ਮੇਲੇ ਹੋਣ, ਇਹ ਚੈਂਪੀਅਨ ਘੋੜਾ ਹੈਗਾ ਤੇ ਇਹਨਾਂ ਦੇ ਘੋੜੇ ਬਹੁਤ ਜ਼ਿਆਦਾ ਲੰਬੇ ਟਾਈਮ ਤੱਕ ਨੱਚਦੇ ਢੋਲ ਦੀ ਥਾਪ ਦੇ ਉੱਤੇ। ਇਹਦਾ ਨਾਮ ਤੂਫਾਨ ਹੈ ਤੇ ਵਾਕਈ ਤੂਫਾਨ ਹੈ, ਕਿਉਂਕਿ ਸਿੰਘ ਇਜ਼ ਬਲਿੰਗ ਜਿਹੜੀ ਫਿਲਮ ਆਈ ਸੀ ਅਕਸ਼ੇ ਕੁਮਾਰ ਦੀ, ਇਹ ਘੋੜਾ ਉਸ ਫਿਲਮ ਦੇ ਵਿੱਚ ਢੋਲ ਤੇ ਨੱਚਿਆ ਸੀ।
ਕੋਈ ਸਾਨੂੰ ਹੋਰ ਇਹਨਾਂ ਦਾ ਬੜਾ ਲਾਲਚ ਨਹੀਂ, ਸਾਨੂੰ ਸ਼ੌਂਕ ਆ ਘੋੜੇ ਰੱਖਣ ਦਾ।
ਨਚਾਣ ਦਾ ਸ਼ੌਂਕ ਕਿਵੇਂ ਪਿਆ? ਨੱਚਿਆ, ਟ੍ਰੇਨਿੰਗ ਦਿੱਤੀ ਹੈ ਜਾਂ ਕੋ ਆਪੇ ਹੀ ਘੋੜਾ? ਇਹ ਕਿੱਥੋਂ ਦੇਖਿਆ ਤੁਸੀਂ ਵੀ ਘੋੜੇ ਨਚਾਉਣੇ ਆਪਾਂ?
ਯਾਰ ਸ਼ੌਂਕ ਤਾਂ ਨਾ ਹਸਲ ਹੁੰਦਾ ਢਿੱਡ ਜੀ ਬੰਦੇ ਨੂੰ। ਅਸੀਂ ਕੇਰਾਂ ਮੇਲੇ ਤੇ ਗਏ ਮੁਕਤਸਰ ਤੇ, ਇੱਕ ਘੋੜਾ ਨੱਚਿਆ ਉੱਥੇ, ਦਿਆਲੂ ਨੇ ਨਚਾਇਆ, ਰਾਜਸਥਾਨ ਦਾ ਹੀ ਬੰਦਾ ਇੱਧਰਲਾ, ਉਹ ਦਿਆਲੂ ਨੇ ਨਚਾਇਆ ਤੇ ਅਸੀਂ ਉਹਦੇ ਮਗਰ ਮਗਰ ਫਿਰੇ, ਘੋੜਾ ਬੋਲੀ ਤੇ ਚੱਲੇ। ਤੇ ਸਾਡੇ ਵੀ ਮਨ 'ਚ ਐ ਗੱਲ ਆਈ ਵੀ ਜੇ ਕਿਤੇ ਮਹਾਰਾਜ ਨੇ ਘੋੜਾ ਦਿੱਤਾ ਤਾਂ ਐਂ ਨਚਾਵਾਂਗੇ। ਤੇ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਸਾਡੇ ਤੇ ਮਿਹਰ ਕਰਤੀ, ਘੋੜੇ ਵੀ ਦਿੱਤੇ, ਨਚਾ ਵੀ ਦਿੱਤੇ, ਨਾਮ ਵੀ ਲੈ ਲਏ ਬੜੇ, ਤੇ ਸਾਡਾ ਨਾਂ ਚੰਗਾ ਇਹਨਾਂ ਨੇ ਵਿਚਾਰਿਆਂ ਨੇ।
ਅੱਛਾ, ਇਹ ਤੂਫਾਨ ਤਾਂ ਕਹਿੰਦੇ ਅਕਸ਼ੇ ਕੁਮਾਰ ਨਾਲ ਨੱਚ ਚੁੱਕਿਆ ਇਹ ਢੋਲ ਦੇ ਉੱਤੇ ਵੀ।
ਹਾਂਜੀ ਹਾਂਜੀ, ਅਕਸ਼ੇ ਕੁਮਾਰ ਨੂੰ ਬੜਾ ਖੁਸ਼ ਕੀਤਾ ਉਹਨੇ। ਮੈਨੂੰ ਕਹਿੰਦਾ ਬਾਬਾ ਤੂੰ ਮੇਰੇ ਸਾਥ ਹੀ ਚੱਲ ਯਾਰ, ਨਾਲੇ ਘੋੜਾ ਲੈ ਚੱਲ, ਉੱਥੇ ਫਿਲਮਾਂ ਹੀ ਕੰਮ ਕਰਿਆ ਕਰਾਂਗੇ। ਘੋੜੇ ਦੇ ਵਿੱਚ ਜਿਹੜੇ ਫੰਕਸ਼ਨ ਆ ਉਹ ਬੰਦੇ ਨਾਲੋਂ ਜੇ ਆਪਾਂ ਕਹਿ ਲਈਏ ਘੱਟ ਨਹੀਂ, ਇੱਕੋ ਫੰਕਸ਼ਨ ਘੱਟ ਆ ਵੀ ਇਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾ, ਬੇਜ਼ਬਾਨਾ। ਤੇ ਪਰ ਇਹਦੇ ਵਿੱਚ ਫੰਕਸ਼ਨ ਇੰਨੇ ਆ ਨਾ, ਬਹੁਤ ਜ਼ਿਆਦਾ ਹੈ।
ਤੇ ਤੁਹਾਡੇ ਯਾਰ ਦੇ ਘੋੜੇ ਤਾਂ ਕਹਿੰਦੇ ਬੰਬੇ ਤੱਕ ਗਏ ਆ ਜੀ ਬੱਲਾ।
ਸਾਡੀ ਚੌਥੀ ਪੀੜ੍ਹੀ ਹੋ ਗਈ ਜੀ। ਪੂਰੇ ਸੀ ਬਾਗੋ ਬਾਗਾ ਜੀ, ਚੌਥੀ ਪੀੜ੍ਹੀ ਹੋ ਗਈ ਸਾਡੀ ਜੀ ਪੂਰੀ।
ਹਾਂ,
ਪਹਿਲਾਂ ਦੇ ਬਾਪ ਨਾਲ ਸੀ, ਇੱਕੋ ਹੀ ਘਰ ਹੈ, ਫਿਰ ਇਹਨਾਂ ਨਾਲ, ਫਿਰ ਪੋਤਰੇ ਨਾਲ, ਅੱਗਾ ਸਾਡਾ ਪੋਤਾ ਹੈ।
ਇੱਕੋ ਹੀ ਘਰ ਹੈ।
ਤੁਸੀਂ ਦੇਖ ਰਹੇ ਹੋ Rozana Spokesman. Bathinda ਦਾ ਇੱਕ ਬੜਾ ਮਸ਼ਹੂਰ ਗਾਣਾ ਰਿਹਾ ਹੈ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ, ਪਰ ਦੂਜੇ ਪਾਸੇ ਤੁਹਾਨੂੰ ਬਠਿੰਡੇ ਵਾਲਿਆਂ ਦਾ ਇੱਕ ਸ਼ੌਂਕ ਹੋਰ ਦਿਖਾ ਦੇਣਾ, ਉਹ ਹੈਗਾ ਘੋੜਿਆਂ ਦਾ। ਘੋੜੇ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਜੁੜੇ ਰਹੇ ਨੇ। ਸ਼ੁਰੂ ਤੋਂ ਮਾਲਵੇ ਇਲਾਕੇ 'ਚ ਬਹੁਤ ਜ਼ਿਆਦਾ ਘੋੜੇ ਪਾਲੇ ਜਾਂਦੇ ਰਹੇ ਆ। ਤਾਂ ਤੁਹਾਨੂੰ ਅੱਜ ਅਸੀਂ ਘੋੜਾ ਦਿਖਾਉਣ ਲੱਗੇ ਹਾਂ। ਹਰਵਿੰਦਰ ਸਿੰਘ ਧਾਲੀਵਾਲ ਨੇ, ਜਿਹੜੇ ਕਿਸਾਨ ਨੇ, ਘੋੜਿਆਂ ਦਾ ਸ਼ੌਂਕ ਬਹੁਤ ਪੁਰਾਣਾ, ਪਰ ਇਹਨਾਂ ਦੇ ਘੋੜਿਆਂ ਨੇ ਬੱਲੇ ਬੱਲੇ ਕਰਾਈ ਆ ਬਾਲੀਵੁੱਡ ਤੱਕ। ਅਕਸ਼ੇ ਕੁਮਾਰ ਦੀ ਫਿਲਮ ਆਈ ਸੀ ਦੋ ਹਜ਼ਾਰ ਪੰਦਰਾਂ ਵਿੱਚ ਸਿੰਘ ਇਜ਼ ਬਲਿੰਗ, ਤਾਂ ਉਸ ਫਿਲਮ 'ਚ ਜਿਹੜਾ ਤੁਸੀਂ ਮੇਰੇ ਪਿੱਛੇ ਘੋੜਾ ਦੇਖ ਰਹੇ ਹੋ, ਇਹ ਚੈਂਪੀਅਨ ਘੋੜਾ ਹੈਗਾ। ਇਹ ਜਿਹਨੇ ਤਸਵੀਰ ਦੇਖ ਰਹੇ ਹੋ ਘੋੜੇ ਦੇ ਨਾਲ, ਇਹ ਹਰਵਿੰਦਰ ਸਿੰਘ ਧਾਲੀਵਾਲ ਜੀ ਨੇ। ਤਾਂ ਇਹਨਾਂ ਦਾ ਘੋੜਿਆਂ ਦਾ ਸਟੱਡ ਫਾਰਮ ਹੈਗਾ, ਜਿੱਥੇ ਇਹ ਘੋੜੇ ਵੱਖ-ਵੱਖ ਫਿਲਮਾਂ 'ਚ, ਗਿੱਪੀ ਗਰੇਵਾਲ ਦੀ ਫਿਲਮ ਹੋਵੇ ਜਾਂ ਹੋਰ ਪੰਜਾਬੀ ਗਾਣੇ ਹੋਣ, ਮੇਲੇ ਹੋਣ, ਇਹ ਚੈਂਪੀਅਨ ਘੋੜਾ ਹੈਗਾ ਤੇ ਇਹਨਾਂ ਦੇ ਘੋੜੇ ਬਹੁਤ ਜ਼ਿਆਦਾ ਲੰਬੇ ਟਾਈਮ ਤੱਕ ਨੱਚਦੇ, ਢੋਲ ਦੀ ਥਾਪ ਦੇ ਉੱਤੇ ਇਹ ਘੋੜੇ ਨੱਚਦੇ ਆ। ਤਾਂ ਹਰਵਿੰਦਰ ਜੀ ਦੀ ਤਸਵੀਰ ਦੇਖ ਰਹੇ ਹੋ, ਨਾਲ ਇਹਨਾਂ ਦੇ ਸਾਥੀ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਘੋੜਿਆਂ ਦੀ ਤਸਵੀਰਾਂ ਦਿਖਾ ਦਈਏ। ਬਹੁਤ ਵੱਡਾ ਫਾਰਮ ਹੈ ਇਹਨਾਂ ਦੇ, ਜਿੱਥੇ ਨੱਚਦੇ ਨੇ ਘੋੜੇ ਉੱਥੇ ਇਹਨਾਂ ਦਾ ਨਾਂ ਵੀ ਬਹੁਤ ਦੂਰ ਦੂਰ ਤੱਕ। ਖੇਤੀਬਾੜੀ ਕਰਨ ਵਾਲੇ ਕਿਸਾਨ ਆ, ਪਰ ਜੇਕਰ ਸ਼ੌਂਕ ਦੀ ਗੱਲ ਕਰੀਏ ਤਾਂ ਸ਼ੌਂਕ ਬਹੁਤ ਪੁਰਾਣਾ ਹੈਗਾ। ਤਾਂ ਇਹਨਾਂ ਦੇ ਬਜ਼ੁਰਗ ਜਿਹੜੇ ਆ ਉਹ ਘੋੜੇ ਰੱਖਦੇ ਸੀ, ਤਾਂ ਅੱਜ ਵੀ ਉਸੇ ਤਰਜ਼ ਦੇ ਉੱਤੇ ਇਹਨਾਂ ਨੇ ਆਪਣਾ ਸ਼ੌਂਕ ਬਰਕਰਾਰ ਰੱਖਿਆ। ਤਾਂ ਇਹਨਾਂ ਘੋੜਿਆਂ ਦੇ ਸਦਕਾ ਅੱਜ ਪੂਰੇ ਦੇਸ਼ ਦੇ ਵਿੱਚ ਹਰਵਿੰਦਰ ਸਿੰਘ ਧਾਲੀਵਾਲ ਦਾ ਨਾਂ ਬੜਾ ਮਸ਼ਹੂਰ ਹੈ, ਕਿਉਂਕਿ ਇਹ ਜਿਹੜਾ ਚੈਂਪੀਅਨ ਘੋੜਾ ਤੁਸੀਂ ਦੇਖ ਰਹੇ ਹੋ, ਇਹਦਾ ਨਾਂ ਕੀ?
ਇਹਦਾ ਨਾਮ ਤੂਫਾਨ ਹੈ। ਇਹ ਵਾਕਈ ਤੂਫਾਨ ਹੈ ਕਿਉਂਕਿ ਸਿੰਘ ਇਜ਼ ਬਲਿੰਗ ਜਿਹੜੀ ਫਿਲਮ ਆਈ ਸੀ ਅਕਸ਼ੇ ਕੁਮਾਰ ਦੀ, ਇਹ ਘੋੜਾ ਉਸ ਫਿਲਮ ਦੇ ਵਿੱਚ ਢੋਲ ਤੇ ਨੱਚਿਆ ਸੀ, ਤਾਂ ਐਸਾ ਨੱਚਿਆ ਕਿ ਵਾਹ ਵਾਹ ਜਿਹੜੀ ਹੈ ਪੂਰੀ ਹੋਈ। ਤਾਂ ਸਾਰਾ ਫਾਰਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵਕਤ। ਹਜ਼ਾਰਾਂ ਹੀ ਇਨਾਮ ਜਿਹੜੇ ਇਸ ਘੋੜੇ ਨੇ ਜਿੱਤੇ ਹੋਏ ਆ, ਸੈਂਕੜੇ ਕਹਿ ਸਕਦੇ ਆ ਕਿ ਮੇਲਿਆਂ ਦੀ ਗੱਲ ਕਰ ਲਈਏ, ਵੱਖ-ਵੱਖ ਜਗ੍ਹਾ ਦੇ ਉੱਤੇ ਘੋੜਾ ਜਿਹੜਾ ਇਹ ਨਾਚ ਵਾਸਤੇ ਜਾਂਦਾ। ਤਾਂ ਇਹ ਫਾਰਮ ਹਰਵਿੰਦਰ ਸਿੰਘ ਧਾਲੀਵਾਲ ਹੋਣਾ ਦਾ, ਜਿਨ੍ਹਾਂ ਨੂੰ ਬੜਾ ਪੁਰਾਣਾ ਸ਼ੌਂਕ ਹੈ, ਇਹਨਾਂ ਦੇ ਬਜ਼ੁਰਗਾਂ ਨੂੰ ਸ਼ੌਂਕ ਸੀ, ਤਾਂ ਹੁਣ ਇਹਨਾਂ ਦੀ ਜਿਹੜੀ ਪੀੜ੍ਹੀ ਹੈਗੀ ਹੈ ਉਹ ਵੀ ਇਸ ਸ਼ੌਂਕ ਦੇ ਨਾਲ ਜੁੜੀ ਹੋਈ ਆ। ਤਾਂ ਇਹਨਾਂ ਨਾਲ ਗੱਲ ਕਰਾਂਗੇ ਕਿਉਂਕਿ ਘੋੜੇ ਨੂੰ, ਕਿਉਂਕਿ ਜਾਨਵਰ ਹੁੰਦਾ ਪਿਆਰ ਦਾ ਭੁੱਖਾ ਹੁੰਦਾ ਕੋਈ ਵੀ ਜਾਨਵਰ, ਪਰ ਜਾਨਵਰ ਦੀ ਵਫਾਦਾਰੀ ਤੇ ਉਹਦਾ ਪਿਆਰ ਜਿਹੜਾ ਹੈਗਾ ਉਹ ਇੰਨਾ ਕੁ ਜ਼ਿਆਦਾ ਹੁੰਦਾ ਕਿ ਉਹ ਬੱਚੇ ਤੋਂ ਵੀ ਜ਼ਿਆਦਾ ਪਿਆਰ ਕਰਦੇ ਆ। ਤਾਂ ਹਰਵਿੰਦਰ ਜੀ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਵੀ ਬਾਈ ਜੀ ਬਸ ਸਾਡੇ ਘਰੇ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗਾਂ ਨੇ, ਵਾਹਿਗੁਰੂ ਜੀ ਵਾਹਿਗੁਰੂ ਫਤਿਹ ਜੀ, ਫਤਿਹ ਜੀ।
ਹਾਂਜੀ
ਬਜ਼ੁਰਗਾਂ ਦਾ ਸ਼ੌਂਕ ਸੀਗਾ, ਸੰਭਾਲਿਆ ਤੁਸੀਂ ਵੀ, ਤੇ ਹੁਣ ਅਗਲੀ ਪੀੜ੍ਹੀ ਵੀ ਸੰਭਾਲ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਦੱਸੋ ਕਿਹੜਾ ਪਹਿਲਾ ਘੋੜਾ ਸੀ ਆਪਣਾ ਜਿੱਥੋਂ ਸ਼ੌਂਕ ਲੱਗਾ ਤੁਹਾਨੂੰ?
ਬਾਈ ਜੀ, ਇੱਕ ਅਸੀਂ ਘੋੜੀ ਲਈ ਸੀ ਪਹਿਲਾਂ, ਉਹਦੇ ਤੋਂ ਹੌਲੀ ਹੌਲੀ ਇੱਕ ਨਾ ਰੇਵਗਾ ਤੁਰਦੀ ਸੀ ਬਹੁਤ ਘੋੜੀ ਜ਼ਿਆਦੇ, ਉਹ ਡੋਡੀ ਸੀਗੀ ਬਿੱਕਰ ਸਿੰਘ ਕੋਲੇ, ਤਾਇਆ ਜੀ ਕੋਲੇ, ਲੰਬੜਦਾਰ ਆ ਉਹ। ਤੇ ਉਹ ਅਸੀਂ ਮੇਲੇ ਤੇ ਘੋੜੀ ਨੇ ਉਦੋਂ ਝੰਡੀ ਕੀਤੀ ਸੀ ਰੇਵਗੇ 'ਚ, ਉਹ ਘੋੜੀ ਲੈ ਲਈ। ਬਸ ਉੱਥੋਂ ਫਿਰ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਮਹਾਰਾਜ ਨੇ ਕਿਰਪਾ ਕਰਤੀ। ਘੋੜਾ ਰੱਖਿਆ ਜੀ ਭਾਨੇ ਵਾਲਾ ਵੱਢ ਖਾਣਾ ਵੀ ਜਿੱਥੋਂ ਸ਼ੁਰੂ ਹੋਇਆ ਘੋੜੇ, ਭਾਈ ਵਾਲਾ ਵੀ, ਹਬੋਰ ਵਾਲੇ ਦਾ ਪਿਓ, ਵੱਡ ਸਾਰੇ ਘੋੜੇ ਇਨਾਮੀ ਐਸ ਇੱਥੇ ਰਹਿ ਕੇ ਗਏ ਆਪਣੇ ਫਾਰਮ ਤੇ।
ਅੱਛਾ
ਤੇ ਉਦੋਂ ਬਾਅਦ ਘੋੜੇ ਚਾਰ ਪੰਜ ਚਾਰ ਪੰਜ ਘੋੜੇ ਇੱਥੇ ਰੱਖਣੇ ਹੀ ਅਸੀਂ ਸ਼ੌਂਕ ਨਾਲ। ਕੋਈ ਸਾਨੂੰ ਹੋਰ ਇਹਨਾਂ ਦਾ ਬੜਾ ਲਾਲਚ ਨਹੀਂ, ਸਾਨੂੰ ਸ਼ੌਂਕ ਆ ਘੋੜੇ ਰੱਖਣ ਦਾ ਹੀ। ਤੇ ਜਣੇ ਬਾਕੀ ਆ ਘੋੜੀਆਂ ਰੱਖੀਆਂ ਤੁਹਾਡੇ ਸਾਹਮਣੇ ਆ ਸਾਰਾ।
ਅੱਛਾ, ਇਹ ਨਚਾਣ ਦਾ ਸ਼ੌਂਕ ਕਿਵੇਂ ਪਿਆ? ਨੱਚਿਆ, ਟ੍ਰੇਨਿੰਗ ਦਿੱਤੀ ਹੈ ਜਾਂ ਕੋ ਆਪੇ ਹੀ ਘੋੜਾ? ਇਹ ਕਿੱਥੋਂ ਦੇਖਿਆ ਤੁਸੀਂ ਵੀ ਘੋੜੇ ਨਚਾਉਣੇ ਆਪਾਂ?
ਯਾਰ ਸ਼ੌਂਕ ਤਾਂ ਨਾ ਅਸਲ ਹੁੰਦਾ ਢਿੱਡ 'ਚ ਹੀ ਬੰਦੇ ਨੂੰ।
ਹਾਂ
ਅਸੀਂ ਕੇਰਾਂ ਮੇਲੇ ਤੇ ਗਏ ਮੁਕਤਸਰ ਤੇ, ਇੱਕ ਘੋੜਾ ਨੱਚਿਆ ਉੱਥੇ, ਦਿਆਲੂ ਨੇ ਨਚਾਇਆ, ਰਾਜਸਥਾਨ ਦਾ ਹੀ ਬੰਦਾ ਇੱਧਰਲਾ, ਉਹ ਦਿਆਲੂ ਨੇ ਨਚਾਇਆ ਤੇ ਅਸੀਂ ਉਹਦੇ ਮਗਰ ਮਗਰ ਫਿਰੇ, ਘੋੜਾ ਬੋਲੀ ਤੇ ਚੱਲੇ।
ਜੀ, ਹੂੰ
ਤੇ ਸਾਡੇ ਵੀ ਮਨ 'ਚ ਐ ਗੱਲ ਆਈ ਵੀ ਜੇ ਕਿਤੇ ਮਹਾਰਾਜ ਨੇ ਘੋੜਾ ਦਿੱਤਾ ਤਾਂ ਐਂ ਨਚਾਵਾਂਗੇ। ਤੇ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਸਾਡੇ ਤੇ ਮਿਹਰ ਕਰਤੀ, ਘੋੜੇ ਵੀ ਦਿੱਤੇ, ਨਚਾ ਵੀ ਦਿੱਤੇ, ਇਨਾਮ ਵੀ ਲੈ ਲਏ, ਬੜੇ ਅਨੇਕਾਂ ਇਨਾਮ ਜਿੱਤੇ ਆ ਜਣੇ ਮੇਲਿਆਂ 'ਚੋਂ। ਬਹੁਤ ਜ਼ਿਆਦਾ ਕਿਰਪਾ ਉਹਦੀ ਹੋਈ, ਮੇਰੇ ਮਾਲਕ ਦੀ ਹੋਈ ਅਸਲ ਸੱਚੇ ਪਾਤਸ਼ਾਹ ਦੀ। ਅਸੀਂ ਤਾਂ ਕੌਣ ਹੈ, ਤੇ ਸਾਡਾ ਨਾਂ ਚੰਗਾ ਇਹਨਾਂ ਨੇ ਵਿਚਾਰਿਆਂ ਨੇ।
ਅੱਛਾ, ਇਹ ਤੂਫਾਨ ਤਾਂ ਕਹਿੰਦੇ ਅਕਸ਼ੇ ਕੁਮਾਰ ਨਾਲ ਨੱਚ ਚੁੱਕਿਆ ਇਹ ਢੋਲ ਦੇ ਉੱਤੇ ਵੀ।
ਹਾਂਜੀ ਹਾਂਜੀ, ਅਕਸ਼ੇ ਕੁਮਾਰ ਨੂੰ ਬੜਾ ਖੁਸ਼ ਕੀਤਾ ਉਹਨੇ। ਮੈਨੂੰ ਕਹਿੰਦਾ ਬਾਬਾ ਤੂੰ ਮੇਰੇ ਸਾਥ ਹੀ ਚੱਲ ਯਾਰ, ਨਾਲੇ ਘੋੜਾ ਲੈ ਚੱਲ, ਉੱਥੇ ਫਿਲਮਾਂ ਹੀ ਕੰਮ ਕਰਿਆ ਕਰਾਂਗੇ। ਉਹ ਮੈਂ ਕਿਹਾ ਯਾਰ ਅਸੀਂ ਤਾਂ ਆਪਦਾ ਕੰਮ ਵਾਹਵਾ, ਸਾਡਾ ਉੱਥੇ ਨਹੀਂ ਜਾਇਆ ਜਾਣਾ ਸਾਥੋਂ। ਤੇ ਉਹ ਬਹੁਤ ਖੁਸ਼ ਹੋਇਆ, ਆਪਦੀ ਫਿਲਮ ਦੇ ਵਿੱਚ ਸ਼ੂਟਿੰਗ ਕਰੀ ਸੀ।
ਅੱਛਾ, ਕਦੋਂ, ਕਿੰਨੇ ਦਿਨ ਰਹੇ ਫਿਰ ਉੱਥੇ ਤੁਸੀਂ?
ਹਾਂਜੀ, ਅਸੀਂ ਉੱਥੇ ਰਹੇ ਜੀ ਦੋ ਦਿਨ ਬਾਗੜੀ ਪਿੰਡ।
ਉਰੇ ਆ, ਉਹ ਹਾਂਜੀ,
ਸ਼ੂਟਿੰਗ ਕਰੀ ਸੀਗੀ। ਹਾਂਜੀ ਹਾਂਜੀ
ਘੋੜਾ ਫੜ ਲਓ। ਅੱਛਾ ਜੀ।
ਹਾਂਜੀ ਹਾਂਜੀ ਉੱਥੇ ਸ਼ੂਟਿੰਗ ਕਰੀ ਸੀਗੀ ਤੇ ਉੱਥੇ ਜਣੇ ਬਹੁਤ ਵਧੀਆ ਉਹਦੇ ਵਿੱਚ ਨਚਾ ਕੇ, ਬਹੁਤ ਵਧੀਆ ਇਨਸਾਨ ਹੈ।
ਅੱਛਾ, ਇਹ ਨਚਾਉਂਦੇ ਕਿਵੇਂ ਹੋ? ਇਹ ਕੋਈ ਟੈਕਟ ਹੈ ਜਾਂ ਕੋਈ ਕਿ- ਕਿਉਂਕਿ ਤੁਸੀਂ ਕਹਿ ਰਹੇ ਹੋ ਸ਼ੌਂਕ ਸੀ, ਪਰ ਨਚਾਣਾ ਵੀ ਬਹੁਤ ਔਖਾ ਹੈਗਾ ਘੋੜੇ ਨੂੰ, ਉਹ ਵੀ ਜਾਨਵਰ ਹੈਗਾ। ਕਿਹੜੇ ਹਿਸਾਬ ਨਾਲ ਢੋਲ ਤੇ ਨਚਾਉਂਦੇ ਹੋ?
ਇਹ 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 ਨਾ ਜੀ, ਇਹਦੇ ਵਿੱਚ ਜੀ ਸਾਰਾ ਕੁਛ ਹੀ ਹੈ। ਘੋੜੇ ਦੇ ਵਿੱਚ ਜਿਹੜੇ ਫੰਕਸ਼ਨ ਹੈ ਉਹ ਬੰਦੇ ਨਾਲੋਂ ਜੇ ਆਪਾਂ ਕਹਿ ਲਈਏ ਘੱਟ ਨਹੀਂ, ਇੱਕੋ ਫੰਕਸ਼ਨ ਘੱਟ ਹੈ ਵੀ ਇਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾ, ਬੇਜ਼ਬਾਨਾ ਹੈ। ਤੇ ਪਰ ਇਹਦੇ ਵਿੱਚ ਫੰਕਸ਼ਨ ਇੰਨੇ ਆ ਨਾ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਫੰਕਸ਼ਨ ਹੈ ਘੋੜੇ 'ਚ, ਜਾਨਵਰ 'ਚ। ਬਹੁਤ ਸਿਆਣਾ ਜਾਨਵਰ ਹੈ, ਮਾਲਕ ਦਾ ਵਫਾਦਾਰ ਹੈ। ਜਿਵੇਂ ਆਪਾਂ ਬੱਚੇ ਨੂੰ ਅਨਪੜ੍ਹ ਨੂੰ ਹੌਲੀ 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 ਪ੍ਰੇਮ ਨਾਲ ਪਿਆਰ ਨਾਲ ਉਹਨੂੰ ਕੁਛ ਸਿਖਾ ਲਈਏ, ਸਿਖਾਉਂਦੇ ਆ ਜਿਵੇਂ ਮਾਸਟਰ ਸਿਖਾਉਂਦੇ ਆ, ਹਰ ਚੀਜ਼ ਦਾ ਮਾਸਟਰ ਹੈ ਉਹ, ਉਸੇ ਤਰ੍ਹਾਂ ਹੀ ਕੰਮ ਉਹ ਕਰੂਗਾ ਜਿਹੜਾ ਆਪਾਂ ਉਹਨੂੰ ਸਿਖਾਵਾਂਗੇ। ਜਿਹੇ ਜਿਹਾ ਮਾਸਟਰ ਹੈ ਉਹੋ ਜਿਹਾ ਬੱਚੇ ਨੇ ਕੰਮ।
ਅੱਛਾ, ਇਹ ਤੂਫਾਨ ਇਹਦਾ ਨਾਂ ਰੱਖਿਆ, ਬਾਕੀ ਤੂਫਾਨ ਮਚਾਇਆ ਇਹਨੇ।
ਹਾਂਜੀ ਹਾਂਜੀ।
ਪਹਿਲਾਂ ਕਦੋਂ ਨੱਚਿਆ ਸਭ ਤੋਂ ਪਹਿਲਾਂ? ਕਿੰਨੇ ਟਾਈਮ 'ਚ ਤਿਆਰ ਹੋ ਗਿਆ ਸੀ ਨੱਚਣਾ?
ਨੱਚਣ ਵਾਸਤੇ ਤਾਂ ਇਹ ਸਿਰਫ ਹੀ ਜਿਹੜਾ ਇਹਨੇ ਕੰਮ ਕੀਤਾ ਪੰਦਰਾਂ ਦਿਨਾਂ 'ਚ ਕੰਮ ਕਰਿਆ ਸੀ। ਪੰਦਰਾਂ ਦਿਨਾਂ ਦੇ ਵਿੱਚ ਪੂਰਾ ਟ੍ਰੇਨਡ ਹੋ ਗਿਆ ਸੀ, ਜਿੱਥੇ ਮਰਜ਼ੀ ਲੈ ਜਾਓ, ਫੁੱਲ ਕੰਮ ਕਰਤਾ ਘੋੜੇ ਨੇ ਦਿਮਾਗ।
ਅੱਛਾ, ਹੁਣ ਤੱਕ ਕਿੰਨੇ ਕੁ ਇਨਾਮ ਜਿੱਤ ਚੁੱਕਿਆ, ਕਿੱਥੇ ਕਿੱਥੇ ਜਾ ਚੁੱਕਿਆ, ਕਿਹੜੀ ਕਿਹੜੀ ਸਟੇਟਾਂ 'ਚ ਗਏ ਹੋ?
ਵੇਖੋ ਜੀ, ਹਰਿਆਣਾ, ਰਾਜਸਥਾਨ ਤੇ ਸਾਰੇ ਜਾ ਕੇ ਕਿਤੇ ਵੀ ਜਿਹਨੇ ਜਿੱਥੇ ਵੀ ਮਰਜ਼ੀ, ਇਹਦਾ ਕੋਈ ਗਿਣ ਨਹੀਂ ਸਕਦੇ ਜਿੱਥੇ ਜਿੱਥੇ ਇਹ ਘੋੜਾ ਗਿਆ, ਜਿੱਥੇ ਜਿੱਥੇ ਸਾਨੂੰ ਲੋਕਾਂ ਨੇ ਬੁਲਾਇਆ, ਪਿਆਰ ਦਿੱਤਾ, ਮੇਲਿਆਂ ਤੇ, ਕਿਲ੍ਹਾ ਰਾਏਪੁਰ ਕੀ, ਸਾਰੇ ਕੀ, ਪੱਕੇ ਕੰਮ ਹੀ ਆ ਜਮਾਂ।
ਅੱਛਾ, ਜਦੋਂ ਘੋੜਾ ਰੱਖਿਆ ਹੋਣਾ ਤੁਸੀਂ, ਸਟਾਰਟਿੰਗ ਬਜ਼ੁਰਗਾਂ ਨੇ ਕੀਤੀ ਸੀ, ਉਹ ਤਾਂ ਨਹੀਂ ਪਤਾ ਸੀ ਵੀ ਨਚਾਵਾਂਗੇ ਵੀ ਹੋਊਗਾ ਜਾਂ ਕਦੇ ਅਕਸ਼ੇ ਕੁਮਾਰ ਵੀ ਮਿਲੂਗਾ ਸਾਨੂੰ ਆ ਕੇ।
ਹਾਂਜੀ ਹਾਂਜੀ। ਨਹੀਂ ਨਹੀਂ, ਉਹਦੇ ਨਹੀਂ।
ਜਦੋਂ ਮਿਲਿਆ, ਸਾਹਮਣੇ ਗੱਲਾਂ ਬਾਤਾਂ ਕਰੀਆਂ, ਧਰਮਿੰਦਰ ਨੂੰ ਮਿਲੇ ਤੁਸੀਂ, ਐਡੇ ਵੱਡੇ ਫਿਲਮ ਸਟਾਰ ਹੈ, ਤੁਹਾਡੇ ਬਠਿੰਡੇ ਜ਼ਿਲ੍ਹੇ ਵਾਲੇ ਘੋੜੇ ਉਹ ਦੇਖ ਕੇ ਗਏ ਆ, ਕਿੱਦਾਂ ਦੀ ਖੁਸ਼ੀ ਮਹਿਸੂਸ ਹੋਈ?
ਹਾਂਜੀ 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 ਹਾਂਜੀ। ਬੜੀ ਖੁਸ਼ੀ ਮਹਿਸੂਸ ਹੋਈ ਸਾਨੂੰ। ਐ ਸੀ ਯਾਰ, ਮੈਂ ਤਾਂ ਅਨਪੜ੍ਹ ਬੰਦਾ ਹੀ, ਹਲ ਵਾਹੁੰਦੇ ਹੁੰਦੇ ਸੀ, ਵੀ ਅਸੀਂ ਵੀ ਕਿਸੇ ਲੀਡਰ ਨਾਲ ਜਾਂ ਕਿਸੇ ਸਾਧੂ ਸੰਤ ਨਾਲ ਹੱਥ ਮਿਲਾ ਲਾਂਗੇ ਕਿਤੇ, ਜਦੋਂ ਕੋਈ ਕੌਡੀ 'ਚ ਨਾਮ ਲੈਂਦਾ ਜਾਂ ਕਾਸੇ, ਜਦੋਂ ਮਨ ਨੂੰ ਆਉਣਾ ਵੀ ਆਪਾਂ ਤਾਂ ਕਾਹਦੇ 'ਚ ਨਾਮ ਲੈ ਸਕਦੇ ਹਾਂ। ਤੇ ਅੱਜ ਪਰਮਾਤਮਾ ਨੇ ਸਾਡੇ ਤੇ ਇਹੋ ਜਿਹੀ ਕਿਰਪਾ ਕਰੀ ਵੀ ਅਸੀਂ ਨਾਮ ਲੈਣੇ ਨੂੰ ਨਾ ਸਾਧੂ ਸੰਤ ਤੋਂ ਨਾ ਲੀਡਰ ਤੋਂ ਛੱਡਿਆ ਹੀ ਨਹੀਂ ਕਿਸੇ ਤੋਂ। ਕਿਰਪਾ ਹੀ ਕਰਤੀ ਵਾਹਿਗੁਰੂ ਨੇ ਸਾਡੇ ਤੇ ਬਹੁਤ ਜ਼ਿਆਦੇ।
ਅੱਛਾ, ਇਹ ਚੈਂਪੀਅਨ ਹੈਗਾ, ਇਹਦੇ ਮੁਕਾਬਲੇ 'ਚ ਕੋਈ ਘੋੜਾ ਹਜੇ ਤੱਕ ਆਇਆ ਕਿ ਨਹੀਂ ਆਇਆ?
ਵੇਖੋ ਜੀ, ਗੱਲ ਇੰਨੀ ਆ, ਆਹ ਤਾਂ ਗੱਲ ਆਪਾਂ ਕਹਿ ਨਹੀਂ ਸਕਦੇ, ਉਹ ਤਾਂ ਹੰਕਾਰ ਹੋ ਜਾਂਦਾ ਬੰਦੇ ਨੂੰ ਵੀ ਮੈਂ ਹੀ ਆ, ਹਨਾ। ਇਉਂ ਤਾਂ ਨਹੀਂ ਹੈ, ਤਾਂ ਅਸੀਂ ਲੋਕਾਂ ਦੇ ਚਰਨਾਂ ਦੀ ਧੂੜ ਹੈ। ਘੋੜਿਆਂ ਤੋਂ ਵੀ ਮੇਰਾ ਘੋੜਾ ਸਾਰਿਆਂ ਤੋਂ ਮਾੜਾ ਹੈ, ਪਰ ਇਨਾਮ ਸਾਨੂੰ ਬਹੁਤ ਮਿਲਿਆ।
ਬਹੁਤ ਮਿਲਿਆ।
ਹਾਂ, ਇਨਾਮਾਂ ਦਾ ਕੋਈ ਅੰਤ ਨਹੀਂ ਰਿਹਾ। ਉਸਤਾਦ ਮੇਰੇ ਨਾਲੋਂ ਬਹੁਤ ਜ਼ਿਆਦਾ ਤਕੜੇ ਪਏ, ਮੈਂ ਤਾਂ ਉਹਨਾਂ ਦੀ ਜੁੱਤੀ ਵਰਗਾ ਵੀ ਨਹੀਂ, ਤੇ ਹੱਥ ਬੰਨ੍ਹ ਕੇ ਉਹਨਾਂ ਦੇ ਪੈਰ ਹੱਥ ਲਾਉਣਾ ਮੈਂ, ਜਿਹੜੇ ਮੈਥੋਂ ਤਕੜੇ।
ਅੱਛਾ, ਬਿਲਕੁਲ ਚੰਗੀ ਗੱਲ ਕੀਤੀ ਤੁਸੀਂ।
ਹਾਂਜੀ ਹਾਂਜੀ।
ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਗਾਣੇ 'ਚ ਕੀ ਸੀਨ ਸੀਗਾ ਜਦੋਂ ਇਹ ਘੋੜਾ ਨੱਚਿਆ ਉਦੋਂ?
ਉੱਥੇ ਸੀਨ ਸੀਗਾ ਵੀ ਵੇਖੋ ਘੋੜੀਆਂ ਨੱਚ ਰਹੀਆਂ, ਕੈਸਾ ਮਾਹੌਲ ਬਣਿਆ ਆ। ਉੱਥੇ ਟੱਪੇ ਦਾ ਸੀਨ ਸੀਗਾ ਵਿੱਚ, ਤੇ ਉਹਨਾਂ ਦਾ ਐ ਬਣਾਇਆ ਵਾ ਸੀਗਾ ਦਾਲੇ, ਮਤਲਬ ਪੂਰਾ ਲੋਕ ਖੜੇ ਸੀਗੇ, ਗਰਾਊਂਡ ਬਣਾਇਆ ਵਾ ਸੀ ਉੱਥੇ। ਉਹਦੇ ਵਿੱਚ ਹਜੇ ਵੀ ਹੈਗਾ ਫਿਲਮ ਦੇ ਵਿੱਚ ਉਹ ਸੀਨ, ਉੱਥੇ ਨਚਾਇਆ ਸੀ।
ਮੈਨੂੰ ਲੱਗਦਾ ਸਭ ਤੋਂ ਵੱਡੀ ਕਿਰਪਾ ਵਾਹਿਗੁਰੂ ਦੀ ਇਹੀ ਇਹੀ ਮੰਨੀ ਜਾਊਗੀ ਵੀ ਕਿੱਥੇ ਤੱਕ ਪਹੁੰਚ ਹੋਈ ਹੈ ਘੋੜਿਆਂ ਕਰਕੇ।
ਬਹੁਤ ਕਿਰਪਾ ਇਹਨਾਂ ਦਾ, ਪ੍ਰਤਾਪ ਆ ਜੀ ਘੋੜਿਆਂ ਦਾ, ਤੇ ਬਾਕੀ ਵਾਹਿਗੁਰੂ ਦੀ, ਜਿਹਦਾ ਪ੍ਰਮਾਤਮਾ ਦਾ ਜਿਹਦੇ ਸਿਰ ਤੇ ਹੱਥ ਹੈ। ਕੋਈ ਜਾਨਵਰ ਹੁੰਦਾ, ਕੋਈ ਇਨਸਾਨ ਹੁੰਦਾ ਨਾਮੀ, ਪਰ ਅਸੀਂ ਇਹਨੂੰ ਮੰਨਦੇ ਹਾਂ ਵੀ ਇਹ ਬਹੁਤ ਭਾਗ ਵਾਲਾ, ਨਛੱਤਰ ਵਾਲਾ ਘੋੜਾ ਹੈ।
ਮੈਨੂੰ ਲੱਗਦਾ ਜਿਵੇਂ ਤੂਫਾਨ ਹੈਗਾ ਤੇ ਜਿੰਨੇ ਘੋੜੇ ਘੋੜੀਆਂ ਤੁਸੀਂ ਰੱਖੇ ਹੋਏ ਆ, ਇਹਨਾਂ ਦੀ ਸੇਵਾ ਕਰਕੇ ਬੜੀ ਤੰਦਰੁਸਤੀ, ਬੜੇ ਫਿੱਟ ਪਏ ਹੋ ਤੁਸੀਂ ਵੀ।
ਹਾਂਜੀ, ਮੈਂ ਕਹਿੰਦਾ ਯਾਰ ਸਾਨੂੰ ਚਾਅ ਚੜ ਜਾਂਦਾ ਬਾਈ ਜਦੋਂ ਅਸੀਂ ਘੋੜਾ ਘੋੜੀ ਵੇਖ ਲਈਏ, ਫੜ ਲਈਏ, ਸਾਨੂੰ ਨਸ਼ਾ ਹੀ ਆ ਯਾਰ। ਪਹਿਲਾਂ ਤੋਂ ਕੋਈ ਪਹਿਲਾਂ ਤਾਂ ਇਹਨਾਂ ਚੀਜ਼ਾਂ ਦਾ ਐ ਨਹੀਂ ਸੀ ਵੀ ਆਪਾਂ ਇਹਨਾਂ ਨੂੰ ਐ ਇੱਕ ਅੱਧੀ ਘੋੜੀ ਵੀ ਮਾਲਕਾ ਦੇ ਦੇ ਯਾਰ ਬਹੁਤ ਹੈ, ਪਰ ਅੱਜ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਤਵੇਲਾ ਬਣਾਤਾ ਯਾਰ, ਕੋਈ ਕਸਰ ਨਹੀਂ ਛੱਡੀ, ਤੇ ਆਪਾਂ ਉਹਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਅੱਛਾ, ਧਰਮਿੰਦਰ ਨੂੰ ਵੀ ਮਿਲ ਕੇ ਆਏ ਹੋਏ ਤੁਸੀਂ? ਧਰਮਿੰਦਰ ਵੀ ਮਿਲਿਆ ਸੀਗਾ, ਉਹ ਕਿੱਥੇ ਮਿਲਿਆ ਸੀ?
ਧਰਵਿੰਦਰ ਨਾਲ ਬਹਿ ਕੇ ਗੱਲਾਂ ਕੀਤੀਆਂ ਸੀ ਛਤਰੀ ਥੱਲੇ ਜਦੋਂ ਸ਼ੂਟਿੰਗ ਕੀਤੀ ਸਿੰਘ ਦੀ, ਉਹ ਸੀਗੀ ਡਬਲ ਦੀ ਟਰਬਲ, ਡਬਲ ਦੀ ਟਰਬਲ ਦੇ ਵਿੱਚ ਗਿੱਪੀ ਗਰੇਵਾਲ ਨਾਲ ਗੱਲਾਂ ਹੋਈਆਂ, ਧਰਵਿੰਦਰ ਨਾਲ।
ਡਬਲ ਦੇ ਡਬਲ। ਅੱਛਾ,
ਧਰਵਿੰਦਰ ਵੀ ਇੰਨਾ ਵਧੀਆ ਇਨਸਾਨ ਲੱਗਿਆ ਮੈਨੂੰ, ਜਿਵੇਂ ਗੁੱਗੂ ਗਿੱਲ ਹੈ। ਇਹ ਸਾਰੇ ਬੰਦੇ ਨਾ ਬੰਦੇ ਦੀ ਇੰਨੀ ਇੱਜ਼ਤ ਕਰਦੇ ਆ ਵੀ ਇਹ ਵੱਧ ਤੋਂ ਵੱਧ ਇੱਜ਼ਤ ਕਰਨ ਦੇ ਹੱਕਦਾਰ ਬੰਦੇ ਆ। ਕਿਸੇ ਨੂੰ ਐ ਨਹੀਂ ਯਾਰ, ਐ ਪ੍ਰੇਮ ਨਾਲ ਬੁਲਾਉਣਾ ਬਹੁਤ ਵਧੀਆ। ਫਿਰ ਉਹਨੇ ਆਪਣਾ ਧਰਵਿੰਦਰ ਨੇ ਵੀ ਯਾਰ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਬਹਾ ਕੇ ਕੁਰਸੀ ਦੇ ਕੋਲੇ। ਉਹ ਕਹਿੰਦਾ ਯਾਰ ਜਿਹੜੇ ਘੋੜੇ ਰੱਖਦੇ ਆ, ਮੈਂ ਤਾਂ ਘੋੜੇ ਦਾ ਫੈਨ ਹੀ ਬਾਹਲਾ ਐ। ਫਿਰ ਗੱਲਾਂ ਬਾਤਾਂ ਬਹੁਤ ਚਿਰ ਕਰੀ ਗਿਆ ਸਾਡੇ ਨਾਲ।
ਮਾਲਵੇ ਦੇ ਜੱਟਾਂ ਨੇ ਬੱਲੇ ਬੱਲੇ ਕਰਾ ਦਿੱਤੀ ਫਿਰ ਇਹ ਬਾਲੀਵੁੱਡ ਤੱਕ।
ਵਾਹ, ਵਾਹਿਗੁਰੂ ਦੀ ਕਿਰਪਾ ਤਾਂ ਮਾਲਕ ਦੀ ਹੈ ਜੀ, ਕਰਾਉਂਦਾ ਤਾਂ ਵਾਹਿਗੁਰੂ ਹੈ, ਪਰ ਉਹ ਕਿਸੇ ਦੇ ਵੈਦੀ ਹੋ ਕੇ ਹੈ ਸਭ ਮਾਲਕ ਦੀ ਕਿਰਪਾ, ਪ੍ਰਤਾਪ ਉਹਦਾ ਹੈ। ਬੰਦਾ ਦਾ ਕੀ ਹੈ ਇੱਥੇ, ਬੰਦਾ ਤਾਂ ਯਾਰ ਕਾਸੇ ਜੋਗਰਾ ਨਹੀਂ ਜੇ।
ਪਰ ਲੱਗਦਾ ਤੁਹਾਨੂੰ ਇਹ ਇਹ ਤੰਦਰੁਸਤੀ ਦੀ ਸਭ ਤੋਂ ਵੱਡੀ ਇਹ ਜਿਹੜਾ ਸ਼ੌਂਕ ਹੈ, ਤੰਦਰੁਸਤ ਰਹਿੰਦਾ ਬੰਦਾ ਇਹਦੇ ਨਾਲ, ਫਿੱਟ ਰਹਿੰਦਾ ਬਹੁਤ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਤੰਦਰੁਸਤ, ਸਿੱਧਿਆਂ ਉੱਠ ਖੜੀਦਾ। ਇਹ ਆਖਣਗੇ ਯਾਰ ਦਾਣਾ ਅਸੀਂ ਪਾਉਂਦੇ ਆ, ਤੂੰ ਵਿੱਚ ਨਾ ਵੜਾ, ਉਹ ਨਾ ਕਰਾ ਨਾ ਕਰ, ਪਰ ਮੈਂ ਮੈਨੂੰ ਸੰਤੁਸ਼ਟੀ ਨਹੀਂ ਜਿੰਨਾ ਚਿਰ ਮੈਂ ਘੋੜਿਆਂ ਨੂੰ ਦਾਣਾ ਨਾ ਪਵਾਵਾਂ, ਇਹਨਾਂ ਦੇ ਵਿੱਚ ਨਾ ਫਿਰਾਂ, ਜਾਂ ਸਾਡੀਆਂ ਬੁੜੀਆਂ ਮੇਰੇ ਨਾਲ ਸ਼ੌਂਕ ਉਹਨਾਂ ਨੂੰ ਬਾਹਲਾ ਬਹੁਤ ਜ਼ਿਆਦਾ।
ਮੈਂ ਇਹ ਸਵਾਲ ਪੁੱਛਣ ਹੀ ਲੱਗਿਆ ਸੀ ਕਿਉਂਕਿ ਬੁੜੀਆਂ ਰੌਲੇ ਪਾ ਲੈਂਦੀਆਂ, ਉਹ ਇਹ ਬਈ ਘੋੜਾ ਨਹੀਂ ਰੱਖਣਾ, ਇਹ ਉਹ ਉਹਨਾਂ ਦੀ ਵੱਡਾ ਯੋਗਦਾਨ ਉਹਨਾਂ ਦਾ ਹੈਗਾ।
ਹਾਂਜੀ, ਨਾ ਜੀ ਨਾ, ਨਾ ਨਾ ਨਾ, ਉਹ ਏਡਾ ਵੱਡਾ ਯੋਗਦਾਨ ਆ ਜੀ। ਜੇ ਤੁਸੀਂ ਸਹੀ ਗੱਲ ਪੁੱਛੋ, ਤਰੱਕੀ ਦਾ ਘਰ ਮੇਰੀ ਦਾ ਉਹ ਹੈ, ਕਿਉਂਕਿ ਬੱਚਾ ਉਦੋਂ ਨਿਆਣਾ ਸੀ, ਉਹਨਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਸੇ ਗੱਲੋਂ ਵੀ ਘੱਟ ਨਹੀਂ ਰਹੀਆਂ, ਕਿਸੇ ਗੱਲੋਂ ਪਿੱਛੇ ਨਹੀਂ ਰਹੀਆਂ। ਇੱਕ ਮੇਰੇ ਬਾਪ ਦਾ ਯੋਗਦਾਨ ਬਹੁਤ ਵੱਡਾ ਇਹਦੇ 'ਚ, ਪਹਿਲਾ ਪਰਮਾਤਮਾ ਦਾ ਯੋਗਦਾਨ, ਫਿਰ ਇਹਨਾਂ ਦਾ ਸਾਥ ਨਾਲ ਸਾਰਿਆਂ ਦਾ, ਬਹੁਤ ਕਿਰਪਾ ਹੋਈ ਮਾਲਕ ਦੀ ਸੱਚੇ ਪਾਤਸ਼ਾਹ।
ਬੜੇ ਤਿੰਨ ਚਾਰ ਘੋੜਿਆਂ ਤੋਂ ਸ਼ੁਰੂਆਤ ਕੀਤੀ ਸੀ, ਅੱਜ ਤਾਂ ਪੂਰਾ।
ਅੱਜ ਤਾਂ ਜੀ ਮਹਾਰਾਜ ਦੇ ਸੁੱਖ ਪਰਮਾਤਮਾ ਨਾਲ ਬਹੁਤ ਕਿਰਪਾ ਦਾਤੇ ਦੀ, ਬੜੇ ਬੜੀ ਕਿਰਪਾ ਉਹਦੀ ਦਾਤੇ ਦੀ।
ਅੱਛਾ, ਉਹ ਫਿਲਮ ਤੁਸੀਂ ਪੂਰੀ ਦੇਖੀ ਫਿਰ, ਉਹ ਸਿੰਘ ਇਜ਼ ਬਲਿੰਗ?
ਹਾਂ ਹਾਂ, ਪੂਰੀ ਵੇਖੀ। ਫਿਰ ਮੈਂ ਤਾਂ ਉਹ ਸੀਨ ਹੀ ਘਸਾਤਾ ਵੇਖ ਵੇਖ ਕੇ ਜਿੱਥੇ ਘੋੜੇ ਨੱਚਦੇ। ਉਹ ਲਾਈ ਯਾਰ ਬੈਕ ਕਰਕੇ ਉੱਤੇ, ਲਾਈ ਯਾਰ ਬੈਕ ਕਰਕੇ ਉੱਤੇ, ਮੈਨੂੰ ਸੋਹਣਾ ਬੜਾ ਲੱਗਿਆ ਕਰੇ ਉਹ। ਇਸ ਤਰ੍ਹਾਂ ਯਾਰ ਹੌਸਲਾ ਵੱਧਦਾ ਬੰਦੇ ਦਾ, ਹਨਾ।
ਹਾਂ, ਅੱਛਾ, ਗੁੱਗੂ ਗਿੱਲ ਨਾਲ ਵੀ ਤਸਵੀਰਾਂ ਦੇਖ ਰਹੇ ਸੀ ਤੁਹਾਡੀਆਂ, ਉਹ ਵੀ ਹੁਣ ਮਿਲਦੇ ਰਹੇ, ਸੰਪਰਕ 'ਚ ਰਹਿੰਦੇ ਫਿਰ ਤੁਹਾਡੇ ਉਹ?
ਹਾਂਜੀ ਹਾਂ ਜੀ, ਅਸੀਂ ਆ ਹੁਣ ਵੀ ਫੋਨ ਆ ਕੇ ਹਟਿਆ ਬਾਈ ਜੀ ਦਾ ਕੱਲ, ਤੇ ਹੋਰ ਵੀ ਤੇ ਉੱਥੇ ਗਏ ਉਸੇ ਪਿੰਡ ਉਹਦੇ, ਇੰਨਾ ਵਧੀਆ ਬੰਦਾ ਯਾਰ, ਸਾਨੂੰ ਉਹਨੇ ਨਾ ਰੋਟੀ ਦਾ ਨਾ ਅੱਡ ਲਹਿਦਾ ਛਕਾਉਣੀ ਹੈ, ਪਕੌੜੇ ਨਾਲ ਯਾਰ ਚਾਹ ਨਾਲ ਸਾਡੇ ਬਹਿ ਕੇ ਪੀਤੀ। ਬਹੁਤ ਬੰਦਾ ਬਹੁਤ ਗੁੱਡ ਲੇਸਾ ਦੇ ਇਨਸਾਨ ਹੈ ਯਾਰ, ਬਹੁਤ ਚੰਗਾ ਬੰਦਾ।
ਪਰ ਭਾਈ ਜੀ, ਇਹ ਸਿਰੀ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ।
ਹਾਂਜੀ ਹਾਂਜੀ
ਬਠਿੰਡੇ ਦੇ ਬੜੇ ਗਾਣੇ ਵੀ ਬਹੁਤ ਚੱਲਦੇ ਰਹੇ ਆ, ਉਹ ਝੀਲਾਂ ਵਾਲੀ ਕੋਠੀ ਹੋ ਗਈ, ਰਫਲਾਂ ਵਾਲੇ ਗਾਣੇ ਹੋ ਗਏ।
ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਦਾ ਘੋੜਿਆਂ ਦੇ ਵੀ ਗਾਣੇ ਬਹੁਤ ਬਣੇ ਹੋਣੇ ਨੇ।
ਹਾਂਜੀ ਹਾਂਜੀ ਬੜੇ ਜੀ, ਜਿਵੇਂ ਲੋਕ ਕਹਿੰਦੇ ਕਿ Bathinda ਬੈਕਵਰਡ ਹੈ, ਪਰ ਇਹ ਸਾਰਿਆਂ ਨਾਲੋਂ ਹੀ ਮੂਹਰ ਦੀ ਲੰਘ ਹੈ ਹੁਣ। ਹੁਣ ਤਾਂ
ਬਿਲਕੁਲ, ਬੋਲੀ ਬਾਲੀਵੁੱਡ ਤੱਕ ਮਾਰ ਕਰਦਾ Bathinda.
ਹੁਣ ਤਾਂ ਚੱਕ ਤੇ ਕੰਮ ਇਹਨਾਂ ਨੇ ਜਮਾ, ਹੁਣ ਇਹਨੂੰ ਕੋਈ ਨਾ ਬੈਕਵਰਡ ਨਹੀਂ ਕਹਿ ਸਕਦਾ। ਹੁਣ ਤਾਂ ਇਹ ਬਣ ਗਿਆ ਬਹੁਤ ਜ਼ਿਆਦਾ ਅੱਗੇ ਲੰਘ ਗਿਆ ਜੀ ਇਹ। ਹਾਂ, ਬਹੁਤ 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 ਵਧੀਆ।
ਅੱਛਾ,
ਤੇ ਬਠਿੰਡੇ ਨੇ ਬੜੀ ਤਰੱਕੀ ਕਰੀ ਹੈ, ਕਰਾਈ ਪ੍ਰਮਾਤਮਾ ਨੇ, ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਜਿੰਨਾ ਕੁ ਮਗਰ ਸੀ ਮੂਹਰੇ ਨਿਕਲ ਗਿਆ ਜੀ ਇਹ।
ਮੈਨੂੰ ਲੱਗਦਾ ਹੁਣ ਜਦੋਂ ਵੀ ਕਿਤੇ ਜਾਂਦੇ ਹੋਵੋਗੇ ਤਾਂ ਸਭ ਤੋਂ ਪਹਿਲਾਂ ਅਕਸ਼ਾ ਕੁਮਾਰ ਦੀ ਗੱਲਾਂ ਪੁੱਛਦੇ ਹੋਣਗੇ, ਗਿੱਪੀ ਗਰੇਵਾਲ ਦੀਆਂ ਪੁੱਛਦੇ ਹੋਣਗੇ ਮੇਲਿਆਂ 'ਚ ਤੁਹਾਨੂੰ, ਬਾਈ ਜੀ ਤੁਹਾਡੀ ਫਿਲਮ ਸੀਗਾ ਉੱਥੇ ਜਦੋਂ ਸ਼ੂਟ ਕਰਕੇ ਆਏ ਹੋਵੋਗੇ, ਕਿੰਨਾ ਕੁ ਚਿਰ ਚਰਚਾ ਤਾਂ ਅੱਜ ਵੀ ਚੱਲਦਾ ਹੋਣਾ ਪੂਰਾ।
ਹਾਂਜੀ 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 ਬੜਾ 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 ਜੀ, ਜਦੋਂ ਕਿਸੇ ਨੂੰ ਕੱਢ ਕੇ ਸੀਨ ਵਿਖਾਈ ਦਾ ਮੋਬਾਈਲ ਚੋਂ, ਉਹ ਅਗਲੇ ਬੜਾ ਖੁਸ਼ ਹੁੰਦੇ ਯਾਰ। ਆਮ ਤਾਂ ਕਈ ਬੰਦੇ ਇੱਥੇ ਆਉਂਦੇ ਆ, ਮੈਨੂੰ ਆਖਣਗੇ ਯਾਰ ਬੰਦਾ ਉਹ ਵਿਖਾਓ ਇੱਥੇ ਘਰੇ ਆ, ਕਹਿਣਗੇ ਜਿਹਨੇ ਆਖੇ ਘੋੜੇ ਨਚਾਏ ਆ ਫਿਲਮਾਂ 'ਚ ਜਾਂ ਮੇਲਿਆਂ ਤੇ ਜਾਂਦੇ ਸੀ, ਬਾਈ ਜੀ ਅਸੀਂ ਤਾਂ ਤੈਨੂੰ ਮਿਲਣਾ ਹੈ। ਤੇ ਅਗਲੇ ਦਾ ਧੰਨਵਾਦ ਕਰੀਦਾ, ਕੋਈ ਨਹੀਂ ਬਾਈ ਜੀ ਆਇਆਂ ਨੂੰ ਆਓ ਯਾਰ, ਗੱਲ ਕਿਹੜੀ ਹੈ ਹਨਾ। ਬੰਦਿਆਂ ਨਾਲ ਹੀ ਅਸਲ ਤਾਂ ਭਰਾਵਾਂ ਭਾਈਆਂ ਨਾਲ ਵੀ ਬਹੁਤ ਵੱਡੀ ਗੱਲ ਹੈ ਜੀ। ਜਦੋਂ ਬੰਦਾ ਕੋਈ ਕਿਸੇ ਦਾ ਸਾਥ ਆ ਉਹ ਮਾਲਕ ਕਰਾਉਂਦਾ, ਬੰਦਿਆਂ ਦਾ ਹੀ ਬਹੁਤ ਵੱਡਾ ਪ੍ਰਤਾਪ ਹੁੰਦਾ ਇਹਦੇ ਜੀ। ਸੋ ਆਏ ਆ ਵੀ ਆਪਾਂ ਨੂੰ ਤਾਂ ਬੰਦਿਆਂ ਦੀ।
ਤੁਹਾਨੂੰ ਅੱਛਾ, ਮੇਰਾ ਇੱਕ ਇੱਕ ਸਵਾਲ ਹੋਰ ਹੈ, ਤੁਸੀਂ ਜੁੜੇ ਹੋ, ਤੁਹਾਡਾ ਪਰਿਵਾਰ ਜੁੜਿਆ ਹੈ, ਅਗਲੀ ਪੀੜ੍ਹੀ ਵੀ ਜੁੜ ਰਹੀ ਹੈ, ਲੱਗਦਾ ਨੌਜਵਾਨਾਂ ਨੂੰ ਇਹ ਸ਼ੌਕ ਰੱਖਣਾ ਚਾਹੀਦਾ ਤੇ ਇਹ ਕਿੱਤਾ ਵੀ ਬਣਾਉਣਾ ਚਾਹੀਦਾ ਆਪਣੇ ਇਸ ਵਾਲੇ ਪਾਸੇ ਆਉਣ, ਲੱਖਾਂ ਰੁਪਈਆ ਲਾ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ?
ਹਾਂਜੀ ਬਾਈ ਜੀ, ਇਹ ਤਾਂ ਸਾਡਾ ਵਿਰਸਾ ਹੈ। ਜੇ ਸਾਥੋਂ ਘੋੜੇ, ਬੋਤੇ, ਬਲਦ ਗੁਆਚ ਗਏ, ਮੰਨ ਲਓ ਸਾਡੇ ਕੋਲੇ ਵਿਰਸੇ ਦਾ ਕੀ ਰਹਿ ਗਿਆ? ਇਹ ਵਿਰਸਾ ਸਾਡਾ ਪੁਰਾਣਾ, ਇਹਨੂੰ ਸੰਭਾਲੋ। ਜੇ ਕੋਈ ਨਹੀਂ ਵੀ ਕਿਸੇ ਚੀਜ਼ ਦਾ ਕੰਮ ਯਾਰ, ਇਹਨੂੰ ਸਾਂਭੋ, ਇਹਨੂੰ ਰੱਖੋ। ਇਹਨਾਂ ਚੀਜ਼ਾਂ ਨਾਲ ਅਸੀਂ ਹੁਣ ਤੱਕ ਤਰੱਕੀਆਂ ਕਰੀਆਂ, ਸਾਡੇ ਨਾਂ ਚੱਲਦੇ ਵਿਰਸੇ ਦੇ, ਤੇ ਇਹਨਾਂ ਨੂੰ ਸਾਂਭੋ ਯਾਰ। ਘੋੜੇ ਵੀ ਰੱਖੋ, ਬੋਤਾ ਵੀ ਇੱਕ ਅੱਧਾ ਰੱਖੋ ਜਿਹਨੂੰ ਸ਼ੌਂਕ ਆ। ਮੇਰੇ ਤਾਂ ਦੋ ਰੱਖੇ ਹੋਏ ਆ, ਪਰ ਮੈਂ ਤਾਂ ਕਹਿੰਦਾ ਯਾਰ ਇਹ ਵਿਰਸੇ ਦੇ ਨਾਲ ਜੁੜੇ ਰਹੋ, ਗਵਾਓ ਨਾ। ਇਹ ਵਿਰਸੇ ਦੇ ਨਾਲ ਨਾ ਬੰਦੇ ਨੂੰ ਜੇ ਤੁਸੀਂ ਸਹੀ ਪੁੱਛਦੇ ਰੋਗ ਹੀ ਨਹੀਂ ਲੱਗਦਾ, ਕਿਉਂਕਿ ਇਹਨਾਂ ਦੇ ਵਿੱਚ ਰੁਚੀ ਹੈ ਜਿਹੜੀ ਬੰਦੇ ਦੀ ਖੂਬੀ ਰਹਿੰਦੀ ਹੈ ਮੌਜ ਨਾਲ ਉਹਦੇ।
ਬਿਲਕੁਲ ਸਹੀ ਗੱਲ। ਅੱਛਾ, ਕਿੰਨੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਇੱਕੋ ਬੇਟਾ, ਗਾਂ ਉਹਦੇ ਇੱਕ ਬੇਟਾ। ਹਾਂ, ਪੂਰਾ ਸ਼ੌਂਕ ਆ ਜੀ ਮੇਰੇ।
ਪੂਰਾ ਸ਼ੌਕ ਹੈ। ਬਿਲਕੁਲ, ਉਹ ਵੀ ਨਾਲ ਹੀ ਹੈਗਾ ਬਾਈ, ਇਹ ਵੀ ਨਾਲ ਇਹਨਾਂ ਨਾਲ ਵੀ ਗੱਲ ਕਰਦੇ ਕਿ ਕੀ ਕੀ ਨਾਂ ਹੈ ਤੁਹਾਡਾ ਜੀ?
ਹਾਂਜੀ, ਮੇਰੇ ਪੋਤੇ ਨੂੰ ਵੀ ਸ਼ੌਂਕ ਹੈ, ਇਹਨੂੰ ਬਹੁਤ ਸ਼ੌਂਕ ਹੈ।
ਜਗਜੀਤ ਸਿੰਘ ਹੈ ਜੀ।
ਜਗਜੀਤ, ਕਿਵੇਂ ਲੱਗਦਾ ਬਾਈ, ਦਾਦਾ ਜੀ ਨੇ ਤੁਹਾਡੇ ਰੱਖਿਆ ਸੀ ਤਾਂ ਅੱਜ ਤਾਂ ਸਿੰਘ ਇਜ਼ ਬਲਿੰਗ Bollywood ਤੱਕ ਧਾਕ ਜਮਾਈ ਹੈ ਤੁਸੀਂ ਘੋੜਿਆਂ ਦੇ ਨਾਲ, ਇਹ ਤੂਫਾਨ ਦੇ ਨਾਲ, ਕੀ ਕਿਵੇਂ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ ਜਦੋਂ ਜਾਂ ਟੀਵੀਆਂ ਤੇ ਜਾਂ ਫਿਲਮਾਂ 'ਚ ਆਉਂਦੇ ਆ ਤੇ ਲੋਕ ਮਿਲਣ ਵਾਲੇ ਆਉਂਦੇ ਆ, ਸਾਰੀ ਦਿਹਾੜੀ ਮੇਲਾ ਲੱਗਿਆ ਰਹਿੰਦਾ ਤੇ ਮਨ ਨੂੰ ਖੁਸ਼ੀ ਹੁੰਦੀ ਹੈ ਜੀ। ਚਲੋ ਇਹਨਾਂ ਦੇ ਕਰਕੇ ਹੀ ਆਉਂਦੇ ਆ ਲੋਕ, ਹਨਾ ਜੀ, ਤੇ ਬਹੁਤ ਵਧੀਆ ਜੀ।
ਖੂਨ ਦੇ ਵਿੱਚ ਹੀ ਕਹਿੰਦੇ ਹੁੰਦਾ ਵੀ ਯਾਰ ਆਹ ਚੀਜ਼ ਕਰਨੀ ਹੀ ਕਰਨੀ ਹੈ, ਤੇ ਜਦੋਂ ਰੱਖਿਆ ਸੀ ਅੱਜ ਕਾਫੀ ਜ਼ਿਆਦਾ ਤੁਹਾਡੇ ਫਾਰਮ ਦਾ ਨਾਂ ਬਹੁਤ ਹੈਗਾ, ਤੇ ਹੁਣ ਵੀ ਮੇਲਿਆਂ ਜਾਂਦੇ ਹੋ ਫਿਰ ਲੈ ਕੇ ਇਹਨਾਂ ਨੂੰ
ਹਾਂਜੀ ਹਾਂਜੀ, ਵਾਧੂ ਮੁਕਤਸਰ ਜਾਈਦਾ ਜੀ, ਜਿਵੇਂ ਜਗਰਾਉਂ, ਹਰੇਕ ਥਾਂ ਜਾਂਦੇ ਆ, ਜਾਂ ਜਿੱਥੇ ਅੱਗੇ ਸਰਕਾਰੀ ਮੇਲਾ ਲੱਗਦੇ ਹਰੇਕ ਥਾਂ ਜਾਂਦੇ ਸੀਗੇ। ਪਟਿਆਲਿਓਂ ਵੀ ਆਪਣਾ ਘੋੜਾ ਫਸਟ ਆਇਆ ਸੀ, ਬਟਾਲੇ ਤੋਂ ਵੀ, ਤੇ ਮੁਕਸ ਮੁਕਤਸਰ ਮੇਲੇ ਤੋਂ ਤਾਂ ਛੇ ਸੱਤ ਵਾਰੀ ਚੈਂਪੀਅਨ ਬਣਿਆ ਜੀ ਇਹ ਨੱਚਣ ਦੇ ਵਿੱਚ, ਡਾਂਸ ਐਂਡ ਡੈਕੋਰੇਸ਼ਨ ਦੇ ਵਿੱਚ।
ਨੱਚਣ? ਨੱਚਣ। ਅੱਛਾ, ਅੱਛਾ, ਆਖਰੀ ਸਵਾਲ ਹੈ, ਕੀ ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ।
ਬੜੇ ਲੋਕ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੱਕ ਸੁਣਨਗੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਮੇਰਾ ਤਾਂ ਇਹੀ ਆ ਵੀ ਬਾਈ ਯਾਰ ਨਸ਼ੇ ਤੋਂ ਬਚੋ, ਨਸ਼ੇ ਤੋਂ ਦੂਰ ਰਹੋ, ਜ਼ਿੰਦਗੀ ਸੰਭਾਲ ਕੇ ਰੱਖੋ, ਜ਼ਿੰਦਗੀ ਮਿਲਣੀ ਨਹੀਂ। ਵਧੀਆ ਯਾਰ ਜਾਨਵਰਾਂ ਨਾਲ ਪ੍ਰੇਮ ਕਰੋ, ਚੰਗੀ ਮੈਂਹ ਰੱਖੋ, ਦੁੱਧ ਪੀਣ ਨੂੰ ਆਪਦੇ ਘਰ ਦੀ ਖੁਸ਼ੀ ਮੁੱਲ ਮੱਲ ਦੀ ਝਾਕ ਕਰੋ ਤੇ ਆਪਦਾ ਵਧੀਆ ਘੋੜਾ ਘੋੜੀ ਪਾਲੋ, ਖੇਤੀ ਕਰੋ। ਚਲੋ ਜਿਵੇਂ ਕਿਸੇ ਨੂੰ ਚੰਗਾ ਲੱਗਦਾ, ਮੈਂ ਤਾਂ ਇਹ ਨਹੀਂ ਕਹਿੰਦਾ ਹੈਗਾ ਵੀ ਜਿਹੜਾ ਮੈਂ ਕਿੱਤਾ ਕਰਦਾ ਖੁਣੀ ਉਹੀ ਬੜਾ ਚੰਗਾ ਹੈ।
ਸ਼ੌਂਕ।
ਕੋਈ ਵੀ ਕਰੋ, ਨਸ਼ੇ ਤੋਂ ਬਚੋ, ਤੁਸੀਂ ਆਪਦੀ ਹੱਕ ਦੀ ਕਮਾਈ ਕਰੋ ਯਾਰ, ਛਕੋ ਵਧੀਆ, ਬਸ ਪ੍ਰੇਮ ਨਾਲ ਵਧੀਆ ਜਿਹਾ ਦਿਨ ਕੱਟੋ।
ਬਿਲਕੁਲ ਬਿਲਕੁਲ। ਹਰਵਿੰਦਰ ਜੀ ਦੇ ਸਾਥੀ ਵੀ ਤੁਹਾਡੇ ਪੁਰਾਣਾ, ਕਹਿੰਦੇ ਜੀ ਸੱਠ ਬਾਹਠ ਸਾਲ ਹੋ ਗਏ ਇਕੱਠੀ ਯਾਰੀ ਹੈ, ਤੇ ਤੁਹਾਡੇ ਯਾਰ ਦੇ ਘੋੜੇ ਤਾਂ ਕਹਿੰਦੇ ਬੰਬੇ ਤੱਕ ਗਏ ਆ ਜੀ ਬੱਲਾ।
ਹਾਂਜੀ ਹਾਂਜੀ, ਸਾਡੀ ਚੌਥੀ ਪੀੜ੍ਹੀ ਹੋ ਗਈ ਜੀ। ਪੂਰੇ ਬਾਗੋ ਪੂਰੇ ਸੀ ਬਾਗੋ ਬਾਗਾ ਜੀ।
ਹਾਂ ਹਾਂ
ਚੌਥੀ ਪੀੜ੍ਹੀ ਹੋ ਗਈ ਸਾਡੀ ਜੀ ਪੂਰੀ। ਪਹਿਲਾਂ ਦੇ ਬਾਪ ਨਾਲ ਸੀ, ਇੱਕੋ ਹੀ ਘਰ ਹੈ, ਫਿਰ ਇਹਨਾਂ ਨਾਲ, ਫਿਰ ਪੋਤਰੇ ਨਾਲ, ਅੱਗਾ ਸਾਡਾ ਪੜੋਤਾ ਹੈ
ਇੱਕੋ ਹੀ ਘਰ ਹੈ।
ਹਾਂ।
ਤੇ ਇੰਨੀ ਕੋਈ ਨਿਭਾ ਨਹੀਂ ਸਕਦਾ ਜੀ ਜਿੰਨੀ ਅਸੀਂ ਨਿਭਾਈ ਹੈ।
ਅੱਛਾ, ਨਹੀਂ ਇਹਨਾਂ ਦੇ ਘੋੜਿਆਂ ਦੇ ਵੀ ਤੂਫਾਨ ਦੇ ਚਰਚੇ ਪੂਰੇ ਫਿਲਮਾਂ 'ਚ ਆਏ ਹੋਏ ਆ।
ਪੂਰੇ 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 ਜੀ, ਪੂਰੇ ਪੂਰੇ। ਹਾਂਜੀ ਹਾਂਜੀ, ਬਹੁਤ ਖੁਸ਼ ਰਹਿੰਦੇ ਤੇ ਬਾਗੋ ਬਾਗ ਜਦੋਂ ਸਾਨੂੰ ਪਤਾ ਲੱਗਦਾ ਪੂਰੇ ਖੁਸ਼ ਰਹਿੰਦੇ ਜੀ।
ਬਿਲਕੁਲ। ਇੱਕ ਬਾਈ ਜੀ ਹੋਰ ਵੀ ਹੈਗੇ ਨੇ, ਪਿੰਡ ਦੇ ਹੀ ਨੇ।
ਹਾਂਜੀ।
ਬਸ ਕੋਈ ਗੱਲ ਨਹੀਂ, ਬਹੁਤ ਵਧੀਆ ਜੀ, ਬਹੁਤ ਚੰਗਾ।
ਕਿਵੇਂ ਲੱਗਦਾ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਫਿਲਮਾਂ 'ਚ ਦੇਖਦੇ ਹੋ ਬਾਈ ਦੇ ਘੋੜੇ ਨੱਚਦੇ ਆ?
ਪਿੰਡ ਦਾ ਨਾਮ ਨਿਕਲਦਾ ਜੀ ਸਾਡੇ ਦਾ, ਸਾਰਾ ਕੁਝ ਹੁੰਦਾ ਜੀ। ਫਿਲਮਾਂ 'ਚ ਕਦੋਂ ਇਹ ਦੇਖੀ ਦੀ ਬਹੁਤ ਵਧੀਆ ਲੱਗਦਾ ਜੀ ਸਾਨੂੰ। ਬਹੁਤ ਚੰਗੀ ਗੱਲ ਹੈ ਜੀ, ਖੁਸ਼ੀ ਦੀ ਮਿਲਦੀ ਹੈ।
ਆਹ ਮੁੰਡਾ ਬਹੁਤ ਸ਼ੌਂਕੀ ਹੈ ਜੀ ਘੋੜਿਆਂ ਦਾ।
ਜੀ ਬਿਲਕੁਲ। ਆ ਆ- ਇਹਨਾਂ ਦਾ ਵੀ ਵੱਡਾ ਯੋਗਦਾਨ ਹੈ ਮੈਨੂੰ ਲੱਗਦਾ ਜੀ, ਇਹ ਇਹ ਸਾਰਾ ਵੱਡਾ ਇਹਨਾਂ ਦਾ ਕੰਮ ਹੈ ਸਾਫ਼ ਕਰਨਾ ਇਹਨਾਂ ਦਾ।
ਇਹ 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 ਤਾਂ ਇਹ ਸਭ ਤੋਂ ਵੱਡਾ ਯੋਗਦਾਨ ਜੀ। ਇਹ ਬੱਚੇ ਨੂੰ ਮੈਂ ਕਹਿੰਦਾ ਵੀ ਘੋੜੇ ਨਹਾਉਣੇ ਆ ਕੁਛ ਕਰਨਾ, ਇਹਨੂੰ ਸ਼ੌਂਕ ਇੰਨਾ, ਗੱਲ ਹੀ ਛੱਡੋ।
ਕਿਵੇਂ ਲੱਗਦਾ ਬਾਈ, ਇਹ ਗਿਆ ਫਿਲਮਾਂ 'ਚ ਗਿਆ ਘੋੜਾ ਹੈ, ਬੜੀ ਮਿਹਨਤ ਕਰਦੇ ਤੁਸੀਂ ਵੀ।
ਹਾਂਜੀ ਹਾਂਜੀ, ਬਹੁਤ ਸ਼ੌਂਕ। ਹਾਂਜੀ ਹਾਂਜੀ,
ਬਿਲਕੁਲ, ਇਹ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਸੰਭਾਲ ਘੋੜਿਆਂ ਦੀ।
ਹਾਂ, ਬਹੁਤ ਵੱਡਾ ਯੋਗਦਾਨ, ਸਹੀ ਹੈ।
ਹਾਲਾਂਕਿ ਇਹਨਾਂ ਨੇ ਤਾਂ ਖਰਚਾ ਕਰਨਾ, ਪਰ ਜਿਹੜੀ ਅਸਲ ਸੇਵਾ ਹੈ ਉਹ ਇਹ ਮੁੰਡੇ ਕਰਦੇ ਨੇ ਜਿਹੜੇ ਘੋੜਿਆਂ ਦੀ ਦੇਖਭਾਲ ਕਰਦੇ ਆ। ਤਾਂ ਹਰਵਿੰਦਰ ਸਿੰਘ ਧਾਲੀਵਾਲ ਹੈ, ਜਿਨ੍ਹਾਂ ਨੇ ਘੋੜੇ ਨਚਾਉਣ ਦੇ ਵਿੱਚ ਮਹਾਰਤ ਹਾਸਲ ਕੀਤੀ ਹੈ, ਤਾਂ ਇਹਨਾਂ ਦਾ ਘੋੜਾ ਤੂਫਾਨ ਸਿੰਘ ਇਜ਼ ਬਲਿੰਗ ਹੋ ਗਿਆ। ਇਸ ਤੋਂ ਇਲਾਵਾ ਕਈ ਫਿਲਮਾਂ, ਕਈ ਗਾਣਿਆਂ ਦੇ ਵਿੱਚ ਇਹ ਨੱਚ ਕੇ ਆਇਆ ਤਾਂ ਚੰਗਾ ਰਿਕਾਰਡ ਬਣਾਇਆ। ਤਾਂ ਉਮੀਦ ਕਰਦੇ ਹਾਂ ਜਿਸ ਤਰੀਕੇ ਦੇ ਨਾਲ ਇਹ ਸ਼ੌਂਕ ਵੱਧ ਰਿਹਾ ਹੈ, ਤਾਂ ਹੋਰ ਵੀ ਨੌਜਵਾਨ ਆ ਕੇ ਜ਼ਰੂਰ ਇਸ ਕਿੱਤੇ ਵੱਲ ਵੀ ਆਉਣਗੇ ਤੇ ਸ਼ੌਂਕ ਜ਼ਰੂਰ ਰੱਖਣਗੇ, ਤਾਂ ਕਿ ਅਸੀਂ ਆਪਣੀ ਜਿਹੜੀ ਵੱਖਰੀ ਪਛਾਣ ਆ ਪੰਜਾਬੀਆਂ ਦੀ, ਉਹ ਆਪਣੇ ਵਿਰਸੇ ਨੂੰ ਜਿਹੜਾ ਇਸੇ ਤਰੀਕੇ ਨਾਲ ਕਾਇਮ ਰੱਖੀਏ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਸਿਰੇਵਾਲਾ, Bathinda.